लेडी भलवा लो अजय ता तुम्हारी तो कोई लेडीज नहीं आई कम को कवर कर सके आगे वो कोई भी कोई रिस्पांसिबिलिटी नहीं है लेडी आप कौन सी औरत बोल कौन लेके साथ को नहीं तुम्हारी आप भी तुम चार गड्ढे वाले से तो नहीं करेंगे फिर तुम्हारे साथ लेडीज बात करेगी ਗੱਲ ਲੈਡਿਸ ਲੈ ਆਉ ਲੈ ਗਿਸੀ ਕਿਤੇ ਜੇ ਕਲਿਆਣੀ ਤੋਂ ਕੋ ਬੰਦਾ ਮੈਂ ਤੁਹਾਡਾ ਲੈਡਿਸ ਟਾਫੀ ਨਹੀਂ ਤੁਹਾਡਾ ਹਲੇ ਚੱਕਣੀ ਹੈ ਜੀ ਇਹਦੀ ਖਿਲਵਾ ਲੋ ਅਜੇ ਤਾਂ ਤੁਹਾਡੀ ਇੱਕ ਲੈਡਿਸ ਨਹੀਂ ਆਈ ਕੋਈ ਕਵਰ ਕਰ ਸਕਿਆ ਅੱਗੇ ਪਾਜੀ ਮੇਰੀ ਗੱਲ ਸੁਣੋ ਤੁਹਾਡਾ ਬੰਦਾ ਨਾਲ ਜਾਏਗਾ ਤਾਂ ਸਾਡੀ ਭਜਾਈਆਂ ਤਾਣੇ ਉੱਥੇ ਐਮਬੂਲੈਂਸ ਬੈੱਕ ਜਾਏਗੀ ਤੁਹਾਨੂੰ ਪਤਾ ਹੀ ਨਹੀਂ ਜੀ ਠੀਕ ਹੈ ਹੁਣ ਤੁਸੀਂ ਆ ਦੇਖੋ ਹੁਣ ਤੁਸੀਂ ਜੇ ਤੁਸੀਂ ਆਪਣੇ ਐਂਬੂਲੈਂਸ ਦਾ ਬੰਦਾ ਆਪਣਾ ਭੇਜੋਗੇ ਸਾਡੇ ਘਰ ਦੇ ਜੀ ਜਾਣਗੇ ਨਹੀਂ ਤੇ ਸਿੱਧੇ ਜਾਣ ਅਗੋ ਤੁਹਾਡੀ ਜ਼ਿੰਮੇਵਾਰੀ ਹੈ ਇਹ ਤੁਸੀਂ ਰਿਟਨ ਚ ਸਾਨੂੰ ਲਿਖ ਕੇ ਦਿਓ ਐ ਨੂੰ ਕੁਝ ਹੁੰਦਾ ਤਾਂ ਤੁਸੀਂ ਮੇਰੇ ਭਰਾ ਦੀ ਉੱਤੇ ਫੋਟੋ ਖੈਚ ਲੈ ਜੇ ਨੂੰ ਕੁਝ ਹੁੰਦਾ ਤੇ ਜ਼ਿੰਮੇਵਾਰ ਹਾਂ ਤੁਸੀਂ ਕਿਉਂ ਕੀਤਾ ਜਿਹੜਾ ਬੰਦਾ ਲੈ ਕੇ ਆਇਆ ਉਹ ਕੋਈ ਦੀ ਕੋਈ ਰਿਸਪੋਨਸੀਬਿਲਟੀ ਨਹੀਂ ਹੈ ਲੈ ਗਿਆ ਮੈਂ ਕੌਣ ਦੀ ਕਰਨ ਫੋਲੀ ਨਹੀਂ ਮਿਟੋਗੀ ਜਿਹੜਾ ਸ਼ਰਾਬੀਆਂ ਦੇ ਭਾਈ ਰੱਖੋ ਮੇਰੀ ਗੱਲ ਤੁਹਾਨੂੰ ਕਾਟੋ ਤੇ ਲੱਗੇ ਦੇਖਣੋ 47 ਦੇਖਣੇ ਲਗਾਤਾਰ ਸਿਆਸਾਂ ਜੀ ਕਿਥੇ ਜਾ ਰਹੀਆਂ ਨੇ ਜੀ ਮੈਂ ਤੁਹਾਨੂੰ ਦਿਖਾਇਆ ਉਸ ਟੈਂਟ ਤੇ ਕੋਈ ਲੈ ਕੇ ਆਤ ਕੋਈ ਕੋਈ ਮਟੂ ਜੀ ਤੁਹਾਡੀ ਮੈਂ ਗੱਲ ਨਹੀਂ ਕਰੀ ਅੱਗੇ ਬੋਲਣੀ ਕੋਈ ਨਹੀਂ ਮੈਂ ਵੀ ਪਲੀਜ਼ ਬਤਵੈ ਸੋ ਸਾਡੇ ਨਾਲ ਅਸੀਂ ਜੇਟੀ ਨਾ ਬੈਠਣ ਮੈਂ ਜਲਾਤਾ ਮੈਨੂੰ ਦੱਸੋ ਤੁਸੀਂ ਅੱਜ ਕਿਹੜਾ ਹੈ ਅੱਜ ਮਹੱਲੇ ਤੋਂ ਚੇਚਦਾਰ ਕੀਤਾ ਉਹ 8 ਵਜੇ ਦਾ ਹੋਰ ਕੜੀਏ ਨਹੀਂ ਹੈਗਾ ਓਹੋ ਮੈਂ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਮੈਂ ਗਾਰਡ ਨੂੰ ਕਹਿੰਦਾ ਉਹਦੇ ਹਸਪਤਾਲ ਨੂੰ ਦਾਖਲ ਕਰਾ ਦਿੰਦਾ ਗੱਲ ਜਾਓ ਬੈਠੇ ਹੋਰ ਨਹੀਂ ਕੋਈ ਨਾ ਜੀ ਤੇ ਪਹਿਲਾਂ ਲਾ ਚਾਰਜਿੰਗ ਦੇ ਲਾਗ ਲਾ ਦੇਣੀ ਹੈ ਅੱਜ ਨਾਲ ਆਇਆ ਇਹ ਵੀਡੀਓ ਕੋਈ ਨਹੀਂ ਕੁਝ ਨਹੀਂ ਹੁੰਦਾ ਤੇ ਆ ਗਏ ਸੀ ਤੇ ਨਾ ਹਾਂ ਬਲਾਨੀ ਕਮ ਮਮਕੀਨ ਆ ਮੈਂ ਤੁਹਾਡਾ ਪੂਜਾ ਪੂਜਾ ਜੀ ਹਸਬੰਡ ਜਦੋਂ ਤੁਹਾਡੇ ਘਰੇ ਆਏ ਨੇ ਕੀ ਗੱਲ ਹੋਈ ਸੀਗੀ ਪੂਰਾ ਵਾਕਿਆ ਦੱਸੋ ਮੈਂ ਇੱਥੇ ਬਾਹਰ ਸੀ ਤੇ ਆਇਆ ਗਾਲਿਕ ਜੈਂਸ ਵੀ ਹੀ ਬੈਠਾ ਦਾ ਜੀ ਤੇ ਇਹਨਾਂ ਨੇ ਕਿਹਾ ਕਿ ਇੱਧਰ ਲੇਡੀਜ਼ ਬੈਠੀ ਹੈ ਜੀ ਤੇ ਇਹ ਮੇਰੋਂ ਵਾਪਸੀ ਬੱਸ ਸਟੈਂਡ ਤੋਂ ਫਿਰ ਵਾਪਸੀ ਲੈ ਕੇ ਆਈਏ ਤੇ ਇਹ ਉੱਤਰ ਗਈ ਤੇ ਇਹਨੂੰ ਲੈ ਕੇ ਜਾਣਾ ਥਾਣੇ ਲੈ ਕੇ ਜਾਣਾ ਸੀ ਗਏ ਆ ਆਪ ਕੋ ਉਹਨਾਂ ਨੇ ਕਿਹਾ ਕਿ ਨਸੀਬਲ ਹਸਪਤਾਲ ਐ ਕੋਈ ਸੁਣਵਾਈ ਨਹੀਂ ਕੀਤੀ ਸਮੇਤ ਆ ਹਸਬੰਦ ਦੀ ਫੋਟੋ ਖਿੱਚ ਲਈਏ ਕਹਿੰਦੇ ਕੋਸ਼ਿਸ਼ ਇਹਨੂੰ ਹੋਗਾ ਤੇ ਤੇਰੇ ਤੇ ਅਲਿਕੇਸ਼ਨ ਕਰਦਾ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਫਿਰ ਕਹਿੰਦੇ ਇੱਥੇ ਲੈ ਜਾਓ ਆਪਣੇ ਪੀਪੀ ਆ ਜਿਹੜਾ ਇਹ ਜਿਹੜਾ ਜੀਸੀ ਸੀ ਅਸੀਂ ਪੀਪੀ ਆ ਵੀਵੀਆਰ ਲੱਗ ਗਈ ਆ ਆਪਣਾਕੇ ਤੇ ਉਹਦੇ ਲੇਟੇ ਸਕੂਲਸ ਕੋਲ ਜਿਹੜਾ ਨੇ ਕਿਹਾ ਅਸੀਂ ਇਹਦਾ ਕੀ ਕਰੀਏ ਤੁਸੀਂ ਲੈ ਆਏ ਅਸੀਂ ਇਹਦਾ ਕੀ ਕਰੀਏ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਫਿਰ ਅਸੀਂ ਘਰੇ ਲੈ ਕੇ ਆਏ ਵੀਡੀਓ ਵਗੈਰਾ ਨਾਲ ਘਰੋਂ ਨਾਲ ਬਾਕੀ ਫਿਰ ਉਹਨੂੰ ਐਂਬੂਲੈਂਸ ਆਈ ਹੋਊ ਲੈ ਕੇ ਗਈ ਆ ਲੜਕੀ ਦੇ ਕੋਈ ਸੱਟ ਵਗੈਰਾ ਵੀ ਲੱਗੀ ਸੀਗੀ ਨਹੀਂ ਸੱਟ ਵਗੈਰਾ ਕੋਈ ਨਹੀਂ ਲੱਗੀ ਪਤਾ ਨਹੀਂ ਡ੍ਰਿੰਕ ਚ ਕੀ ਨਸ਼ਾ ਕੀਤਾ ਇਹਦਾ ਕੋਈ ਨਹੀਂ ਸਾਨੂੰ ਪਤਾ ਜੀ ਜਦੋਂ ਤੁਸੀਂ ਦੇਖਿਆ ਲੜਕੀ ਕਿਹੋ ਜੇ ਹਾਲਾਤ ਦੇ ਵਿੱਚ ਸੀਗੀ ਸੀ ਕੋਈ ਹੋਸ਼ ਨਹੀਂ ਸੀ ਉਹਨੂੰ ਤੇ ਜਦੋਂ ਅਸੀਂ ਵਾਪਸੀ ਨੂੰ ਉੱਥੇ ਲੈ ਕੇ ਜਾ ਰਹੇ ਸੀ ਮੁਕਤ 7 ਨੰਬਰ 'ਚ ਉਦੋਂ ਮੈਂ ਕੁਛ ਥੋੜਾ ਜਿਹਾ ਹਿੱਲੀ ਮੈਂ ਪੁੱਛਿਆ ਵਕਾ ਕਿ ਤੁਸੀਂ ਕਿੱਥੇ ਕਿੱਥੋਂ ਆਏ ਕਿ ਕਿ ਜਾਣਾ ਤੁਸੀਂ ਅਗੋਂ ਮੇਰੇ ਨਾਲ ਹਾਥਾ ਪਾਈ ਕਰਨਾ ਕੋਈ ਨਹੀਂ ਲੈ ਕੇ ਹਾਂਜੀ ਹੁਣ ਪੁਲਸ ਆਪ ਨਾਲ ਲੱਗੀ ਹੈ ਹਾਂਜੀ ਠੀਕ ਕੀ ਨਾਮ ਹੈ ਤੁਹਾਡਾ ਮੈਂ ਪ੍ਰਵੇਸ਼ਕ ਮਾਨ ਪ੍ਰਵੇਸ਼ਕ ਕੀ ਗੱਲ ਹੋਈ ਸੀਗੀ ਅੱਜ ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦੇਆਣਾ ਚੌਕ ਤੋਂ ਬੈਠੀ ਸੀ ਕਿ ਕੰਦੀ ਦਾ ਬੱਸ ਸਟੈਂਡ ਜਾਣਾ ਚੰਗੀ ਪੁਲੀਸੀ ਸੀ ਜੀ ਤੇ ਮੈਨੂੰ ਆ ਨੂੰ ਮੈਂ ਬੱਸ ਸਟੈਂਡ ਲੈ ਕੇ ਨਾਲ ਦੋ ਹੋਰ ਨੂੰ ਸਵਾਰੀ ਬੈਠੀਆਂ ਸੀ ਉਹ ਉਤਰ ਗਈਆਂ ਇਹਨੂੰ ਮੈਂ ਕਿਹਾ ਪੰਜੀ ਬੱਸ ਸਟੈਂਡ ਆ ਗਿਆ ਤੇ ਆ ਜੋ ਤੇ ਫਿਰ ਕਹਿੰਦੀ ਮੈਂ ਗੜੇ ਜਾਣਾ ਜੀ ਕਿ ਮੈਂ ਗੜੇ ਵਾਪਸ ਨੇ ਜਾਣ ਲੱਗਾ ਡਿਫੈਂਸ ਕ੍ਰੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬੈ ਗਿਆ ਪੁੱਛੇ ਮੈਨੂੰ ਕਹਿੰਦਾ ਦੇਆਣਾ ਚੌਕ ਤੇ ਜਾਣਾ ਨੂੰ ਹਮ ਤੇ ਮੈਂ ਸਮਝ ਕੇ ਪਾਜੀ ਬੈਜੂ ਨਾਲ ਜੀ ਆ ਤਾਈ ਹੋਟਲ ਦੇ ਕੋਲ ਆਏ ਤੇ ਕੁੜੀ ਫਰਸ਼ ਦੇ ਉੱਤੇ ਡਿੱਗੀ ਉਹ ਮੁੰਡੇ ਨੇ ਫੜਿਆ ਕਹਿੰਦਾ ਮੈਂ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ गिर ਕੇ ਨਹੀਂ ਬਾਹਰ ਨਹੀਂ ਗਰੀ ਫਰਸ਼ ਤੇ ਡਿੱਗੀ ਆਟੋ ਦੀ ਫਰਸ਼ ਤੇ ਆਟੋ ਦੇ ਫਰਸ਼ ਤੇ ਜੀ ਤੇ ਮੁੰਡਾ ਕਹਿੰਦਾ ਪਾਜੀ ਰੁੱਕੇ ਰੁੱਕੇ ਉਹ ਡਿੱਗੀ ਡਿੱਗੀ ਕੁੜੀ ਮੈਂ ਜ਼ਬਰਦਸਤ ਆਟੋ ਰੁਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ ਮੁੰਡੇ ਇਕੱਠੇ ਹੋ ਗਏ ਬੰਦੇ ਕਾਫੀ ਆਣ ਜਾਣ ਵਾਲੇ ਤੇ ਉਹਨੇ ਕਹਿੰਦਾ 7 ਨੰਬਰ ਥਾਣੇ ਲੈ ਜੀ ਮੈਂ ਫਿਰ ਸਿੱਧਾ ਘਰੀ ਲੈ ਕੇ ਆ ਆਪਣੀ ਵਾਈਫ ਨੂੰ ਨਾਲ ਲਿਆ ਹੂੰ ਤੇ ਸਾਤ ਨੰਬਰ ਥਾਣੇ ਗਏ ਕਿੰਨੇ ਕਜ ਦੇ ਜਿਹੜੀ ਕਟਨਾ ਹੈਗੀ ਉਹ 8:00 8:00 ਵੀ ਲੱਗਦੀ ਓਕੇ ਉਸੇ ਟਾਈਮ ਹੀ ਲੱਗੀ ਸੀ ਥਾਣੇ ਜਰੂਰ ਲੱਗੀ ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ ਜਿੱਥੋਂ ਤੁਸੀਂ ਗੱਲ ਕਰਦੇ ਪਿਓ ਤੇ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀ ਬਿਲਕੁਲ ਸਹੀ ਸੀਗੀ ਚੰਗੀ ਪੁਲੀਸ ਸੀ ਓਕੇ ਤੇ ਬਾਅਦ ਚ ਯਕਦਮ ਫਰਸ਼ ਦੇ ਉੱਤੇ ਡਿੱਗੀ ਹਾਂ ਤੂੰ ਵਾਪਸ ਕਹਿੰਦੀ ਕਿ ਮੈਂ ਘੜੀ ਜਾਣਾ ਤੇ ਸਾਹੀ ਹੋਟਲ ਦੇ ਕੋਲ ਆ ਕੇ ਯਕਦਮ ਫਰਸ਼ ਦੇ ਉੱਤੇ ਡਿੱਗੀ ਪਹਿਲੇ ਕਿੱਥੇ ਹੋ ਤੂੰ ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ ਫਿਰ ਕੀ ਹੋਇਆ ਹਾਂਜੀ ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਮੇਰੇ ਆਟੋ ਦੀ ਬੈਟਰੀ ਵੀ ਘੱਟ ਸਗੀ ਇਹ ਕਹਿੰਦੇ ਕਿ ਠੀਕ ਹੈ ਭਾਈ ਜੀ ਸਿਵਲ ਹਸਪੀਟਲ ਲੈ ਜਾ ਹਾਂ ਠੀਕ ਹੈ ਜੀ ਤੇ ਮੈਂ ਫਿਰ ਆਪਣੇ ਘਰੇ ਬੈਟਰੀ ਨੂੰ ਕਾਫੀ ਟਾਈਮ ਲੱਗਦਾ 10 12 ਘੰਟੇ ਲੱਗਦੇ ਚਾਰਜ ਕਰਨ ਨੂੰ ਜੀ ਇਕਦਮ ਚਾਰਜਿੰਗ ਹੁੰਦੀ ਹੈ ਬੈਟਰੀ ਦੀ ਰਿਕਸ਼ਾ ਦੀ ਤੇ ਮੈਂ ਫਿਰ ਆਪਣੇ 112 ਤੇ ਕੋਲ ਕੀਤੀ ਫਿਰ ਪੁਲਿਸ ਫਿਰ ਆਈ ਕੈਂਟ ਅੱਧੇ ਪੌਣੇ ਘੰਟੇ ਬਾਅਦ ਆਈ ਤੇ ਲੇਡੀਜ਼ ਕਨਸਟੇਬਲ ਕੋਈ ਨਾਲ ਕੋਈ ਨਹੀਂ ਸੀ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਪਤਾ ਲੱਗਿਆ ਸੀਗਾ ਲੇਡੀਜ਼ ਕੋਣ ਆ ਕੋਣ ਨਹੀਂ ਕਿਉਂਕਿ ਉਹ ਹੱਥੋ ਪਾਈ ਵੀ ਕਰਦੀ ਪਈ ਸੀਗੀ ਇੱਥੇ ਲੋਕਾਂ ਨਾਲ ਜੀ ਆਪਣੀ ਮੇਰੀ ਪਰਜਾਈਆਂ ਮੇਰੀ ਅਮੀਰ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨੂੰ ਬਾਹਰ ਅੱਗੂ ਹੱਥੀ ਪੈਂਦੀ ਸੀ ਜੀ ਹੁਣ ਪੁਲਸ ਆਈ ਸੀਗੀ ਹਾਂਜੀ ਪੁਲਸ ਆਈ ਤੇ ਉਹ ਆਪਣੇ ਐਂਬੂਲੈਂਸ ਲੈ ਕੇ ਲੜਕੀ ਨੂੰ ਲੈ ਗਈ ਓਕੇ ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕੀਤੀ ਕਿ ਆ ਮੇਰਾ ਏਐਸਆਈ ਸਾਹਿਬ ਮੇਰਾ ਨੰਬਰ ਲੈ ਕੇ ਲੈ ਗਏ ਐਡਰੈਸ ਲੈ ਕੇ ਲੈ ਗਏ ਜੀ ਤੇ ਉਹ ਪਹਿਲੇ ਵੀ ਲੇਡੀਜ਼ ਦੀ ਦੀਦੀ ਨਾਲ ਕਾਫੀ ਮਿਲ ਕੇ ਇਦਾਂ ਚੀਚੀ ਬੋਲਦੇ ਸੀਗੇ ਜੀ ਤੇ ਉਹ ਸਵਾਲ ਪੁੱਛਦੇ ਅੱਗੂ ਗਲਤ ਜਵਾਬ ਦਿੰਦੇ ਸੀਗੇ ਜੀ ਤੇ ਮਾ ਤੁ ਆਪਣੇ ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਸੇ ਤੇ ਭਰੋਸੇ ਨਹੀਂ ਕਿਸੇ ਭਰੋਸੇ ਨਹੀਂ ਜੀ ਕਿ ਜੀ ਮੌਕੇ ਤੇ ਪਹੁੰਚੇ ਹੋ ਕੀ ਸ਼ਿਕਾਇਤ ਆਈ ਸੀਗੀ ਤੁਹਾਨੂੰ ਜੀ ਗਾਮ ਨੇ ਬਲੈਂਕ ਕੀਤੀ ਹੋਈ ਆ ਸ਼ਰਮਾ ਜੀ ਲੱਗਾ ਸੀ ਤੈਨੂੰ ਹਸਪਤਾਲ ਦੋ ਉਤਾਰਤਾ ਉਹਾਈ ਹੈ ਕਿ ਅੰਮਲੇ ਸਾਰੀ ਹੈ ਜੀ ਇਹਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ ਪੁਲਿਸ ਵਾਲੇ ਨੇ ਕੀਤਾ 108 ਤੇ ਫੋਨ ਐਂਬੂਲੈਂਸ ਹਾਂ ਬਿਲਕੁਲ ਕੀਤਾ ਜੀ ਆਪ ਵੀ ਕੀਤਾ ਤਾਂ ਪਈ ਆ ਭਾਜੀ ਜਦੋਂ ਤੁਸੀਂ ਪ੍ਰੈਸਰ ਦੀ ਸਾਡੇ ਭਰਾ ਹੀ ਸਰ ਕੋਈ ਮੈਡੀਕਲ ਰਿਪੋਰਟ ਹੈਗਾ ਉਹਨੇ ਕੁੜੀ ਨੇ ਡਰਿੰਕ ਕੀਤਾ ਕੋਈ ਇਹਨੂੰ ਡਾਕਟਰ ਦੱਸੂਗਾ ਨਾ ਨਹੀਂ ਤੁਸੀਂ ਕਿਹਾ ਨੇ ਡਰਿੰਕ ਕੀਤੀ ਕੋਈ ਆਪਣੇ ਕੋਲ ਮਤਲਬ ਮੈਡੀਕਲ ਡਾਕਟਰ ਦਾ ਕੋਈ ਚੈੱਕ ਆਇਆ ਹੀ ਆ ਵੀ ਡਰਿੰਕ ਕੀਤੀ ਹੋਈ ਲੜਕੀ ਨੇ ਤੁਹਾਨੂੰ ਇਹ ਪ੍ਰੈਸਰ ਵਾਲੇ ਭਲਾ ਨੇ ਕੇ ਫੋਨ ਕੀਤਾ ਸਰ ਪਤਾ ਲੱਗਿਆ ਕਿ ਵਿਅਕਤੀ ਨੇ ਇਸ ਲੇਡੀਜ਼ ਨੂੰ ਕਿੱਥੋਂ ਲਿਆ ਸੀ ਤੇ ਕਿੱਥੇ ਛੱਡਣਾ ਸੀ ਤੇ ਕੀ ਨਾਮ ਹੈ ਕਿੱਥ ਫੋਟੋਾਰੇ ਜਿਸ ਤਰ੍ਹਾਂ ਕੀ ਤੁਹਾਡੇ ਆਈਓ ਸਾਹਿਬ ਨੇ ਆਏ ਹੋਏ ਹਾਂਜੀ ਉਹਨੂੰ ਆਇਆ ਨਹੀਂ ਬੱਧਾ ਘੰਟਾ ਹੋ ਗਿਆ ਕੰਪਨੀ ਘੰਟਾ ਹੋ ਗਿਆ ਜੀ ਘੰਟਾ ਹੋ ਗਿਆ ਜੀ ਇੱਕ ਤੇ ਉਹ ਜਿਹੜਾ ਜਵਾਬ ਪੁੱਠਾ ਦਿੰਦੇ ਉਹਨੂੰ ਪੁੱਛਿਆ ਜੀ ਭਾਈ ਸਾਹਿਬ ਕੀ ਹੋਇਆ ਕਹਿੰਦੇ ਤੁਹਾਨੂੰ ਪਤਾ ਹੀ ਆ ਪਹਿਲੀ ਗੱਲ ਲੇਡੀ ਪੁਲਿਸ ਨਾਲ ਨਹੀਂ ਲਾ ਕੇ ਆਏ ਹੋਏ ਸਾਡੇ ਦੇਖੋ ਲੇਡੀ ਫੋਟੋ ਆ ਨੂੰ ਘਰੋਂ ਬਿਲਾ ਮੈਂ ਬੁਲਾਣਾ ਹੋਣੇ ਉਹਨੂੰ ਜੋ ਵੀ ਕਰਾਂਗੇ ਅਸੀਂ ਇਹ ਤਾਂ ਜੋ ਵੀ ਕਾਰਵਾਈ ਬੰਦ ਪੂਰੀ ਕਰੂਗੀ ਤੁਸੀਂ ਕਿੰਨੇ ਪਿਆਰੇ ਆ ਤੁਸੀਂ ਮੌਕੇ ਤੇ ਪਹੁੰਚ ਕੇ ਕਹਿ ਰਹੇ ਕਿ ਬਲਾਲ ਮੰਗੇ ਪਰ ਉਹ ਤਾਂ ਨਾ ਹੀ ਨਹੀਂ ਰਹਿਲੇ ਜੀ ਤੁਹਾਡੇ ਆਈਓ ਸਾਹਿਬ ਚਲੋ ਕੋਈ ਐਸੋ ਪਹਿਲਾਂ ਇੱਕ ਨੂੰ ਪਤਾ ਨਹੀਂ ਘਰ ਉਹ ਲੜਿਆ ਕਿ ਇਹ ਹੈ ਜਾਂ ਪਤਾ ਨਹੀਂ ਇੱਕ ਲੜੀ ਇੱਕ ਮਿੰਟ ਐਸਐਚਓ ਸਾਹਿਬ ਪੀਸੀਆਰ ਅੱਧਾ ਘੰਟਾ ਖੜੀ ਹੋਈ ਪੀਸੀਆ ਨੂੰ ਇਨਫੋਰਮ ਹੈ ਪੀਸੀਆ ਦਾ ਇਹਨਾਂ ਤੋਂ ਤਰਮੰਦਾ ਘੱਟੋ-ਘੱਟ ਖੁਦ ਐਂਬੂਲੈਂਸ ਭਲਾ ਕੇ ਘੱਟੋ-ਘੱਟ ਕੁੜੀ ਨੂੰ ਭੇਜ ਦੇ ਸਕਦਾ ਇਹਨਾਂ ਨੇ ਕੰਮ ਹੀ ਨਹੀਂ ਹੋਣਾ ਸੀ ਪਹਿਲੇ ਪੀੜ੍ਹ ਤੋਂ ਪਲਵਾਰਾ ਦਾ ਕਹਿਣਾ ਹੈ ਕਿ ਆਪਾਂ ਨਾਕੇ ਤੱਕ ਵੀ ਗਏ ਸੀਗੇ ਲੇਡੀਜ਼ ਕਨਸਟੇਬਲ ਵੀ ਉੱਥੇ ਮਿਲੀ ਉਹਨਾਂ ਦਾ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਕਾਨੂੰਨ ਦੇ ਰੱਖਿਅਕ ਪਬਲਿਕ ਸਰਵੰਟ ਇੱਦਾਂ ਦੇ ਵਰਡਿੰਗ ਪਬਲਿਕ ਵਾਸਤੇ ਬੋਲੂਗੇ ਫਿਰ ਲੋਕਾਂ ਦੇ ਮਨ ਦੇ ਵਿੱਚ ਤਾਂ ਪੁਲਿਸ ਦਾ ਤਾਂ ਵਿਸ਼ਵਾਸ ਤਾਂ ਖਤਮ ਹੋਏਗਾ ਹੁਣ ਮੈਂ ਆ ਗਿਆ ਮੈਂ ਸਾਰਾ ਠੀਕ ਕਰ ਕਿ ਫਿਰ ਲੰਮੀ ਕੋਈ ਇਦਾਂ ਦੀ ਗੱਲ ਹੈ ਨਹੀਂ ਕੋਈ ਵੀ ਸਾਡੇ ਆਈ ਹੁੰਦੀ ਪਰ ਫੇ ਵੀ ਦੇ ਉਹਨੇ ਕੋਈ ਕਿਹਾ ਤਾਂ ਸਰ ਲਾਈਵ ਰਿਕਾਰਡ ਹੋਈ ਹੈ ਜੀ ਸਾਰੇ ਜੀ ਸਾਰੇ ਚੈਨਲਾਂ 'ਚ ਚੱਲੇ ਜੀ ਲਾਈਵ ਹੀ ਮੈਨੂੰ ਜੀ ਮੈਂ ਉਹ ਵੀ ਦੇਖ ਲੈਂਦਾ ਸਰ ਸੀਪੀ ਸਾਹਿਬ ਇੱਕ ਤਰਫਾ ਬੋਲ ਰਹੇ ਆ ਲੋਕਾਂ ਦੇ ਵਿੱਚ ਪੁਲਿਸ ਦਾ ਪਿਆਰ ਬਣਾ ਕੇ ਰੱਖਣਾ ਤੇ ਅਫਸਰਾ ਦੇ ਇਦਾਂ ਦੇ ਵਿਚਾਰ ਰਹੋਗੇ ਤੇ ਫਿਰ ਕਿਦਾਂ ਚੱਲੇਗਾ ਪਿਆਰ ਨਾ ਬੋਲ ਰਹੇ ਦੇਖੋ ਤੁਸੀਂ ਕਿੰਨੇ ਪਿਆਰ ਨਾ ਤੁਸੀਂ ਵੀ ਸਰ ਅਫਸਰ ਹੀ ਹੋ ਤੁਸੀਂ ਇਹਨਾਂ ਲਾਈਟ ਲਾਈਟਲੀ ਗੱਲ ਕਰ ਰਹੇ ਹੋ ਤੇ ਇਦਾਂ ਦੇ ਥੱਲੇ ਮੁਲਾਜ਼ਮ ਇਦਾਂ ਦੇ ਗੱਲ ਕਰੋਗੇ ਕਿ ਲੋਕੀ ਕਿੱਥੇ ਜਾਓਗੇ ਇਹੋ ਸਾਹਿਬ ਦਾ ਬਿਹਵ ਦੇਖੋ ਕਿੰਨਾ ਫਰਕ ਉਹਨਾਂ ਦਾ ਇਹ ਤਾਂ ਸੀਪੀ ਸਾਹਿਬ ਇੱਕ ਤਰ੍ਹਾਂ ਸਰ ਇੱਕ ਵਰਦੀ ਦਾ ਰੋਪ ਤਾਂ ਨਹੀਂ ਦਿਖਾ ਰਹੇ ਡਿਊਟੀ ਅਫਸਰ ਸਾਹਿਬ ਇੱਥੇ ਫਿਰ ਲੇਡੀਜ਼ ਕਨਸਟੇਬਲ ਦੀ ਲੈ ਕੇ ਆਏ ਨਾ